ਤੰਦਰੁਸਤ ਜ਼ਿੰਦਗੀ ਅਤੇ ਚੰਗੀ ਸਿਹਤ ਲਈ ਅਜ਼ਮਾਏ ਹੋਏ ਅਸਰਦਾਰ ਛਿਹੱਤਰ gharelu nuskhe। ਨੰਬਰ ਇੱਕ, ਜੋ ਔਰਤਾਂ ਆਪਣੇ ਸਿਰ ਦੇ ਉੱਪਰ ਕੱਦੂ ਦਾ ਉਬਾਲਿਆ ਹੋਇਆ ਪਾਣੀ ਲਗਾਉਂਦੀਆਂ ਨੇ, ਉਹਨਾਂ ਦੇ ਸਿਰ ਦੇ ਵਾਲ ਤੇਜ਼ੀ ਨਾਲ ਵੱਧਦੇ ਅਤੇ ਜਲਦੀ ਸਫੇਦ ਨਹੀਂ ਹੁੰਦੇ। ਨੰਬਰ ਦੋ, ਨੱਕ ਵਿੱਚ ਜੇਕਰ ਕੁਝ ਚਲਾ ਜਾਵੇ ਤਾਂ ਤੰਬਾਕੂ ਸੁੰਘਣਾ ਚਾਹੀਦਾ ਹੈ। ਅਜਿਹਾ ਕਰਨ ਦੇ ਨਾਲ ਤੁਹਾਨੂੰ ਛਿੱਕ ਆਵੇਗੀ ਤੇ ਨੱਕ ਵਿੱਚ ਗਈ ਚੀਜ਼ ਜਲਦੀ ਬਾਹਰ ਆ ਜਾਵੇਗੀ। ਨੰਬਰ ਤਿੰਨ, ਬੱਚਿਆਂ ਨੂੰ ਖਾਲੀ ਪੇਟ ਦਹੀਂ ਖਵਾਉਣ ਦੇ ਨਾਲ ਉਹਨਾਂ ਦਾ ਦਿਮਾਗ ਤੇਜ਼ ਹੋ ਜਾਂਦਾ ਹੈ। ਨੰਬਰ ਚਾਰ, ਜੇਕਰ ਕਿਸੇ ਨੂੰ ਜਿਗਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੋਵੇ ਤਾਂ ਉਹਨਾਂ ਨੂੰ ਸੇਬ ਖਾ ਲੈਣਾ ਚਾਹੀਦਾ ਹੈ। ਨੰਬਰ ਪੰਜ, ਨਹਾਉਣ ਤੋਂ ਬਾਅਦ ਕੰਨ ਵਿੱਚ ਸਰ੍ਹੋਂ ਦੇ ਤੇਲ ਨਾਲ ਭਿੱਜੀ ਹੋਈ ਰੂੰ ਜ਼ਰੂਰ ਲਗਾਓ, ਨਹੀਂ ਤਾਂ ਹੌਲੀ-ਹੌਲੀ ਸੁਣਨ ਦੀ ਸ਼ਕਤੀ ਘੱਟ ਹੋ ਜਾਵੇਗੀ। ਨੰਬਰ ਛੇ, ਉਬਲੇ ਹੋਏ ਚੌਲਾਂ ਨੂੰ ਫਰਿੱਜ ਵਿੱਚ ਰੱਖ ਕੇ ਇਸਤੇਮਾਲ ਕਰਨ ਦੇ ਨਾਲ ਡਾਇਰੀਆ ਦੀ ਬਿਮਾਰੀ ਹੋ ਸਕਦੀ ਹੈ। ਨੰਬਰ ਸੱਤ, ਸਾਈਕਲ ਚਲਾਉਣ ਵਾਲਾ ਇਨਸਾਨ ਜਲਦੀ ਕਦੇ ਵੀ ਬੁੱਢਾ ਨਹੀਂ ਹੁੰਦਾ। ਨੰਬਰ ਅੱਠ, ਜੋੜਾਂ ਅਤੇ ਗੋਡਿਆਂ ਦੇ ਦਰਦ ਵਿੱਚ ਐਲੋਵੀਰਾ ਖਾਣਾ ਬਹੁਤ ਜ਼ਿਆਦਾ ਚੰਗਾ ਹੁੰਦਾ ਹੈ। ਨੰਬਰ ਨੌ, ਕੰਨ ਵਿੱਚ ਦਰਦ ਹੁੰਦਾ ਹੋਵੇ ਜਾਂ ਫਿਰ ਘੱਟ ਸੁਣਾਈ ਦੇਵੇ ਤਾਂ ਕਲੌਂਚੀ ਦੇ ਤੇਲ ਦੇ ਦੋ ਕਤਰੇ ਕੰਨ ਵਿੱਚ ਸਵੇਰੇ ਸ਼ਾਮ ਪਾਓ। ਇਸ ਤੋਂ ਬਾਅਦ ਕੁਝ ਦੇਰ ਲਈ ਕੰਨ ਦੀ ਮਸਾਜ ਵੀ ਕਰੋ, ਕੰਨ ਦਾ ਦਰਦ ਖਤਮ ਹੋ ਜਾਵੇਗਾ। ਨੰਬਰ ਦਸ, ਜੇਕਰ ਸਰੀਰ ਵਿੱਚੋਂ ਪਸੀਨੇ ਦੀ ਬਦਬੂ ਆ ਰਹੀ ਹੋਵੇ ਤਾਂ ਗੁਲਾਬ ਦਾ ਰਸ ਪਾਣੀ ਵਿੱਚ ਮਿਲਾ ਕੇ ਨਹਾਓ, ਪਸੀਨੇ ਦੀ ਬਦਬੂ ਦੂਰ ਹੋ ਜਾਵੇਗੀ। ਨੰਬਰ ਗਿਆਰਾਂ, ਕੌੜੀਆਂ ਚੀਜ਼ਾਂ ਖਾਣ ਦੇ ਨਾਲ ਤੁਹਾਡੀ ਸਿਹਤ ਵਧੀਆ ਰਹਿੰਦੀ ਹੈ ਅਤੇ ਮਿੱਠੀਆਂ ਚੀਜ਼ਾਂ ਖਾਣ ਤੋਂ ਤੁਸੀਂ ਪਰਹੇਜ਼ ਕਰੋ। ਨੰਬਰ ਬਾਰਾਂ, ਤੇਜ਼ ਰਫ਼ਤਾਰ ਪੈਦਲ ਚੱਲਣ ਨਾਲ ਗੈਸ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਤੇਰਾਂ, ਪਪੀਤੇ ਦਾ ਸੇਵਨ ਕਰਨ ਦੇ ਨਾਲ ਤੁਹਾਡੇ ਸਰੀਰ ਦਾ ਵਜ਼ਨ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਚੌਦਾਂ, ਛੋਲਿਆਂ ਦੀ ਸਬਜ਼ੀ ਖਾਣ ਦੇ ਨਾਲ ਬੁਢਾਪੇ ਵਿੱਚ ਵੀ ਜਵਾਨੀ ਵਰਗੀ ਤਾਕਤ ਰਹਿੰਦੀ ਆ ਤੇ ਕਦੇ ਵੀ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ ਪੰਦਰਾਂ, ਜੇਕਰ ਤੁਹਾਡੇ ਚਿਹਰੇ ਉੱਪਰ ਬੁਢਾਪੇ ਦਾ ਅਸਰ ਜਲਦੀ ਦਿਖਣ ਲੱਗ ਜਾਵੇ ਤਾਂ ਦੁੱਧ ਵਿੱਚ ਛੁਹਾਰੇ ਉਬਾਲ ਕੇ ਖਾਓ। ਨੰਬਰ ਸੋਲਾਂ, ਜੀਰਾ ਖਾਣ ਦੇ ਨਾਲ ਜੋੜਾਂ ਦੇ ਦਰਦ ਵਿੱਚ ਰਾਹਤ ਮਿਲਦੀ ਆ ਅਤੇ ਬਦਹਾਜ਼ਮੀ ਦੀ ਸਮੱਸਿਆ ਵੀ ਖਤਮ ਹੋ ਜਾਂਦੀ ਆ। ਨੰਬਰ ਸਤਾਰਾਂ, ਸਵੇਰੇ ਖਾਲੀ ਪੇਟ ਠੰਡਾ ਪਾਣੀ ਪੀਣ ਨਾਲ ਸਰੀਰ ਨੂੰ ਨੁਕਸਾਨ ਹੁੰਦਾ ਹੈ। ਨੰਬਰ ਅਠਾਰਾਂ, ਕੋਈ ਵੀ ਖੱਟੀ ਚੀਜ਼ ਖਾ ਕੇ ਉੱਪਰ ਦੀ ਪਾਣੀ ਪੀ ਲੈਣ ਨਾਲ ਪੇਟ ਵਿੱਚ ਸੋਜ ਹੋ ਸਕਦੀ ਆ। ਨੰਬਰ ਉੱਨੀ, ਜੇਕਰ ਚੱਕਰ ਆਉਣ ਲੱਗ ਜਾਣ ਤਾਂ ਕਾਲੇ ਨਮਕ ਵਾਲਾ ਪਾਣੀ ਪੀ ਲਿਆ ਕਰੋ, ਚੱਕਰ ਆਉਣੇ ਤੁਰੰਤ ਹੀ ਬੰਦ ਹੋ ਜਾਣਗੇ। ਨੰਬਰ ਵੀਹ, ਪੁਦੀਨੇ ਦਾ ਰਸ ਪੀਣ ਦੇ ਨਾਲ ਤੁਹਾਡੀ ਹੈਜ਼ੇ ਦੀ ਬਿਮਾਰੀ ਖਤਮ ਹੋ ਜਾਂਦੀ ਆ। ਨੰਬਰ ਇੱਕੀ, ਜਿਨ੍ਹਾਂ ਲੋਕਾਂ ਦਾ ਹਾਜ਼ਮਾ ਠੀਕ ਨਹੀਂ ਰਹਿੰਦਾ ਉਹਨਾਂ ਨੂੰ ਪੰਦਰਾਂ ਦਿਨਾਂ ਤੱਕ ਲਗਾਤਾਰ ਗੰਨੇ ਦਾ ਜੂਸ ਪੀਣਾ ਚਾਹੀਦਾ ਹੈ। ਨੰਬਰ ਬਾਈ, ਜਿਨ੍ਹਾਂ ਲੋਕਾਂ ਨੂੰ ਅਲਰਜੀ ਦੀ ਸਮੱਸਿਆ ਹੈ ਉਹਨਾਂ ਨੂੰ ਲੱਸੀ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਦੀ ਇਹ ਸਮੱਸਿਆ ਹੋਰ ਵੀ ਜ਼ਿਆਦਾ ਵੱਧ ਜਾਵੇਗੀ। ਨੰਬਰ ਤੇਈ, ਰੋਜ਼ਾਨਾ ਆੜੂ ਦਾ ਸੇਵਨ ਕਰਨ ਦੇ ਨਾਲ ਤੁਹਾਡੇ ਪੇਟ ਦੀ ਚਰਬੀ ਤੇਜ਼ੀ ਨਾਲ ਘੱਟ ਹੋਣੀ ਸ਼ੁਰੂ ਹੋ ਜਾਂਦੀ ਆ। ਨੰਬਰ ਚੌਵੀ, ਜੇਕਰ ਤੁਹਾਡੀਆਂ ਅੱਖਾਂ ਵਿੱਚੋਂ ਰਾਤ ਦੇ ਸਮੇਂ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ ਤਾਂ ਸਵੇਰੇ ਉੱਠ ਕੇ ਆਪਣੀਆਂ ਅੱਖਾਂ ਦੇ ਵਿੱਚ ਐਲੋਵੀਰਾ ਲਗਾਓ। ਅਜਿਹਾ ਕਰਨ ਦੇ ਨਾਲ ਤੁਹਾਡੀ ਇਹ ਸਮੱਸਿਆ ਦਿਨਾਂ ਵਿੱਚ ਖਤਮ ਹੋ ਜਾਵੇਗੀ। ਨੰਬਰ ਪੱਚੀ, ਇਮਲੀ ਅਤੇ ਆਲੂ ਬੁਖਾਰੇ ਦਾ ਪਾਣੀ ਦਾ ਇਸਤੇਮਾਲ ਕਰਨ ਦੇ ਨਾਲ ਤੁਹਾਡੇ ਚਿਹਰੇ ਤੋਂ ਕਿੱਲ ਛਾਈਆਂ ਮੁਹਾਸੇ ਦੂਰ ਹੋ ਜਾਂਦੇ ਆ, ਨਾਲੇ ਤੁਹਾਡੇ ਸਰੀਰ ਲਈ ਠੰਡੀ ਆ। ਨੰਬਰ ਛੱਬੀ, ਟਮਾਟਰ ਦਾ ਸੂਪ ਪੀ ਲੈਣ ਦੇ ਨਾਲ ਵਜ਼ਨ ਘੱਟ ਹੁੰਦਾ ਹੈ ਅਤੇ ਅੱਖਾਂ ਤਵਚਾ ਲਈ ਇਹ ਬਹੁਤ ਜ਼ਿਆਦਾ ਚੰਗਾ ਹੈ। ਨੰਬਰ ਸਤਾਈ, ਬੈਠੇ ਬੈਠੇ ਅੱਖਾਂ ਵਿੱਚੋਂ ਜੇਕਰ ਪਾਣੀ ਆਉਣ ਲੱਗੇ ਤਾਂ ਪਾਣੀ ਦੀਆਂ ਕੁਰਲੀਆਂ ਕਰੋ ਅਤੇ ਗੁਲਾਬ ਦੇ ਰਸ ਦਾ ਵੀ ਇਸਤੇਮਾਲ ਕਰੋ। ਨੰਬਰ ਅਠਾਈ, ਖਾਣਾ ਖਾਣ ਤੋਂ ਬਾਅਦ ਇੱਕ ਲੌਂਗ ਖਾ ਲੈਣ ਦੇ ਨਾਲ ਤੇਜ਼ਾਬ ਬਣਨ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਉਨੱਤੀ, ਹਫ਼ਤੇ ਵਿੱਚ ਦੋ ਵਾਰ ਇਲਾਇਚੀ ਖਾ ਲੈਣ ਦੇ ਨਾਲ ਸਾਹ ਦੀ ਬਿਮਾਰੀ ਦੂਰ ਰਹਿੰਦੀ ਆ। ਨੰਬਰ ਤੀਹ, ਮੇਥੀ ਦਾਣੇ ਨੂੰ ਭਿਉਂ ਕੇ ਇਸਤੇਮਾਲ ਕਰਨ ਦੇ ਨਾਲ ਸ਼ੂਗਰ ਹੌਲੀ-ਹੌਲੀ ਜੜ੍ਹ ਤੋਂ ਖਤਮ ਹੋ ਜਾਂਦਾ ਹੈ। ਨੰਬਰ ਇਕੱਤੀ, ਜ਼ਿਆਦਾ ਚਿਕਨਾਈ ਵਾਲੀਆਂ ਚੀਜ਼ਾਂ ਦਾ ਇਸਤੇਮਾਲ ਕਦੇ ਵੀ ਨਾ ਕਰੋ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਗਲੇ ਦੀ ਇਨਫੈਕਸ਼ਨ ਹੋ ਸਕਦੀ ਆ। ਨੰਬਰ ਬੱਤੀ, ਜੇਕਰ ਤੁਹਾਡਾ ਸਰੀਰ ਪਤਲਾ ਹੈ ਤਾਂ ਨਾਰੀਅਲ ਦਾ ਸੇਵਨ ਕਰੋ, ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਵਜ਼ਨ ਵਧਣ ਲੱਗ ਜਾਵੇਗਾ। ਨੰਬਰ ਤੇਤੀ, ਖਾਣਾ ਖਾਣ ਤੋਂ ਬਾਅਦ ਥੋੜ੍ਹੀ ਜਿਹੀ ਅਜਵਾਇਣ ਪਾਣੀ ਦੇ ਨਾਲ ਖਾ ਲਓ, ਮੋਟਾਪਾ ਤੁਹਾਡਾ ਦੂਰ ਹੋ ਜਾਵੇਗਾ। ਨੰਬਰ ਚੌਂਤੀ, ਜੇਕਰ ਸਾਹ ਦੀ ਤਕਲੀਫ ਹੋਵੇ ਤਾਂ ਇੱਕ ਹਰੀ ਮਿਰਚ ਖਾ ਲਓ, ਤੁਰੰਤ ਹੀ ਆਰਾਮ ਮਿਲੇਗਾ। ਨੰਬਰ ਪੈਂਤੀ, ਅੰਬ ਦਾ ਅਚਾਰ ਖਾਣ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਓ, ਨਹੀਂ ਤਾਂ ਤੁਹਾਨੂੰ ਨਜ਼ਲੇ ਜ਼ੁਕਾਮ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਛੱਤੀ, ਪੁਦੀਨੇ ਦੇ ਪੱਤੇ ਚਬਾਉਣ ਦੇ ਨਾਲ ਹਿਚਕੀ ਆਉਣੀ ਬੰਦ ਹੋ ਜਾਂਦੀ ਆ। ਨੰਬਰ ਸੈਂਤੀ, ਅਦਰਕ ਦਾ ਛੋਟਾ ਜਿਹਾ ਟੁਕੜਾ ਰੋਜ਼ਾਨਾ ਚਬਾ ਲੈਣ ਦੇ ਨਾਲ ਗਰਮੀ ਵਿੱਚ ਕਦੇ ਵੀ ਪਸੀਨਾ ਨਹੀਂ ਆਉਂਦਾ। ਨੰਬਰ ਅਠੱਤੀ, ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਪੀ ਲੈਣ ਦੇ ਨਾਲ ਤੁਹਾਡਾ ਰੰਗ ਸਾਂਵਲਾ ਹੋ ਸਕਦਾ ਹੈ। ਨੰਬਰ ਉਨਤਾਲੀ, ਜੇਕਰ ਤੁਹਾਡਾ ਸਰੀਰ ਜ਼ਿਆਦਾ ਠੰਡਾ ਰਹਿਣ ਲੱਗੇ ਤਾਂ ਸਮਝ ਲਓ ਕਿ ਤੁਹਾਡੇ ਅੰਦਰ ਖੂਨ ਦੀ ਕਮੀ ਆ। ਨੰਬਰ ਚਾਲੀ, ਜੇਕਰ ਤੁਹਾਡੇ ਦੰਦ ਖੱਟੇ ਹੋ ਜਾਣ ਤਾਂ ਬਦਾਮ ਖਾ ਲਓ, ਅਜਿਹਾ ਕਰਨ ਦੇ ਨਾਲ ਤੁਹਾਡੇ ਦੰਦਾਂ ਦਾ ਖੱਟਾਪਨ ਦੂਰ ਹੋ ਜਾਵੇਗਾ। ਨੰਬਰ ਇਕਿਆਲੀ, ਗੁਰਦੇ ਦੀ ਪੱਥਰੀ ਨੂੰ ਖਤਮ ਕਰਨ ਦੇ ਲਈ ਪੁਦੀਨੇ ਦਾ ਜ਼ਿਆਦਾ ਇਸਤੇਮਾਲ ਕਰੋ, ਅਜਿਹਾ ਕਰਨ ਦੇ ਨਾਲ ਪੱਥਰੀ ਟੁੱਟ ਕੇ ਬਾਹਰ ਆ ਜਾਵੇਗੀ। ਨੰਬਰ ਬਿਆਲੀ, ਦੰਦਾਂ ਵਿੱਚੋਂ ਜੇਕਰ ਖੂਨ ਰਿਸਣ ਲੱਗ ਜਾਵੇ ਤਾਂ ਟਮਾਟਰ ਦਾ ਰਸ ਪੀਣ ਲੈਣ ਨਾਲ ਫਾਇਦਾ ਮਿਲੇਗਾ। ਨੰਬਰ ਤਰਤਾਲੀ, ਕੇਲੇ ਦੇ ਨਾਲ ਲੱਸੀ ਪੀਣ ਦੇ ਨਾਲ ਮਿਹਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਚੁਤਾਲੀ, ਮੱਛੀ ਅਤੇ ਆਂਡੇ ਨੂੰ ਇਕੱਠੇ ਕਦੇ ਵੀ ਨਹੀਂ ਖਾਣਾ ਚਾਹੀਦਾ, ਇਸ ਤਰ੍ਹਾਂ ਕਰਨ ਦੇ ਨਾਲ ਜਿਸਮ ਵਿੱਚ ਗਰਮੀ ਪੈਦਾ ਹੋ ਜਾਂਦੀ ਆ। ਨੰਬਰ ਪੰਤਾਲੀ, ਗਰਮੀ ਵਿੱਚੋਂ ਬਾਹਰ ਆ ਕੇ ਇੱਕਦਮ ਬਿਲਕੁਲ ਵੀ ਨਾ ਨਹਾਓ। ਨੰਬਰ ਛਿਆਲੀ, ਦੁੱਧ ਨਾਲ ਖੱਟੀ ਚੀਜ਼ ਕਦੇ ਵੀ ਨਾ ਖਾਓ, ਨਹੀਂ ਤਾਂ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਨੰਬਰ ਸੰਤਾਲੀ, ਜੇਕਰ ਜਿਸਮ ਅਤੇ ਚਿਹਰੇ ਨੂੰ ਖੂਬਸੂਰਤ ਕਰਨਾ ਚਾਹੁੰਦੇ ਹੋ ਤਾਂ ਸਬਜ਼ੀਆਂ ਦਾ ਸਲਾਦ ਜ਼ਿਆਦਾ ਤੋਂ ਜ਼ਿਆਦਾ ਖਾਓ। ਨੰਬਰ ਅਠਤਾਲੀ, ਦਹੀਂ ਨੂੰ ਕਦੇ ਵੀ ਕਿਸੇ ਗਰਮ ਚੀਜ਼ ਜਾਂ ਫਿਰ ਗਰਮ ਰੋਟੀ ਨਾਲ ਨਹੀਂ ਖਾਣਾ ਚਾਹੀਦਾ। ਨੰਬਰ ਉਣੰਜਾ, ਉਬਲੇ ਹੋਏ ਪਾਣੀ ਨਾਲ ਦਵਾਈ ਲੈਣ ਦੇ ਨਾਲ ਦਵਾਈ ਦਾ ਅਸਰ ਜਲਦੀ ਸ਼ੁਰੂ ਹੋ ਜਾਂਦਾ ਹੈ। ਨੰਬਰ ਪੰਜਾਹ, ਕਰੇਲੇ ਦੀ ਸਬਜ਼ੀ ਹਫ਼ਤੇ ਵਿੱਚ ਦੋ ਵਾਰ ਜ਼ਰੂਰ ਖਾਓ, ਕਿਉਂਕਿ ਇਸ ਦੇ ਨਾਲ ਖੂਨ ਸਾਫ਼ ਰਹਿੰਦਾ ਹੈ, ਜਿਸ ਕਾਰਨ ਸਕਿਨ ਬਹੁਤ ਹੀ ਜ਼ਿਆਦਾ ਸਿਹਤਮੰਦ ਹੋ ਜਾਂਦੀ ਆ। ਨੰਬਰ ਇਕਵੰਜਾ, ਪਾਲਕ ਦਾ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ। ਨੰਬਰ ਬਵੰਜਾ, ਜੇਕਰ ਲੱਤਾਂ ਜਾਂ ਫਿਰ ਸਰੀਰ ਵਿੱਚ ਦਰਦ ਹੋਵੇ ਤਾਂ ਗਰਮ ਪਾਣੀ ਨਾਲ ਨਹਾ ਲਓ ਤੇ ਮਸਾਜ ਕਰ ਲਓ, ਇਸ ਨਾਲ ਤੁਹਾਨੂੰ ਫਾਇਦਾ ਮਿਲੇਗਾ। ਨੰਬਰ ਤਰਵੰਜਾ, ਖਾਣਾ ਖਾਣ ਤੋਂ ਬਾਅਦ ਅੱਧਾ ਚਮਚ ਸੌਂਫ ਦਾ ਖਾ ਲੈਣਾ ਚਾਹੀਦਾ ਹੈ, ਇਸ ਨਾਲ ਅੱਖਾਂ ਦੀ ਰੋਸ਼ਨੀ ਵਧੇਗੀ। ਨੰਬਰ ਚੁਰੰਜਾ, ਗੁਲਾਬ ਦਾ ਇਤਰ ਆਪਣੇ ਸਿਰਹਾਣੇ ਜਾਂ ਫਿਰ ਆਪਣੇ ਕੱਪੜਿਆਂ ਤੇ ਲਗਾ ਕੇ ਲੇਟਣ ਦੇ ਨਾਲ ਤੁਹਾਨੂੰ ਨੀਂਦ ਵਧੀਆ ਆਵੇਗੀ। ਨੰਬਰ ਪਚਵੰਜਾ, ਕੰਨ ਵਿੱਚ ਅਦਰਕ ਦਾ ਰਸ ਗੁਨਗੁਨਾ ਕਰਕੇ ਪਾਉਣ ਦੇ ਨਾਲ ਕੰਨ ਦਾ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ ਛਪੰਜਾ, ਸਵੇਰੇ ਜਲਦੀ ਉੱਠ ਕੇ ਖਾਲੀ ਪੇਟ ਚੱਲਣ ਦੇ ਨਾਲ ਡਿਪਰੈਸ਼ਨ ਤੋਂ ਰਾਹਤ ਮਿਲਦੀ ਹੈ। ਨੰਬਰ ਸਤਵੰਜਾ, ਜੇਕਰ ਤੁਹਾਡੀਆਂ ਲੱਤਾਂ ਦਾ ਦਰਦ ਠੀਕ ਨਾ ਹੋ ਰਿਹਾ ਹੋਵੇ ਤਾਂ ਦਸ ਬਦਾਮ ਰਾਤ ਨੂੰ ਭਿਉਂ ਕੇ ਰੱਖੋ ਅਤੇ ਸਵੇਰੇ ਉੱਠ ਕੇ ਹਰ ਰੋਜ਼ ਇਹਨਾਂ ਨੂੰ ਖਾਓ, ਜਲਦੀ ਹੀ ਤੁਹਾਡੀਆਂ ਲੱਤਾਂ ਦਾ ਦਰਦ ਠੀਕ ਹੋ ਜਾਵੇਗਾ। ਨੰਬਰ ਅਠਵੰਜਾ, ਗਰਮ ਪਾਣੀ ਪੀਣ ਦੇ ਨਾਲ ਗੋਡਿਆਂ ਦਾ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ ਉਨਾਹਠ, ਜੇਕਰ ਤੁਹਾਡਾ ਨੱਕ ਵਗਦਾ ਰਹਿੰਦਾ ਹੈ ਤਾਂ ਅਦਰਕ ਦੀ ਭਾਫ਼ ਲੈਣ ਦੇ ਨਾਲ ਨੱਕ ਦਾ ਵਗਣਾ ਬੰਦ ਹੋ ਜਾਵੇਗਾ। ਨੰਬਰ ਸੱਠ, ਜੇਕਰ ਤੁਹਾਡਾ ਪੇਟ ਵੱਧ ਗਿਆ ਹੈ ਤਾਂ ਕੱਚਾ ਫਾਲਸਾ ਰੋਜ਼ਾਨਾ ਖਾਣ ਦੇ ਨਾਲ ਕੁਝ ਦਿਨਾਂ ਵਿੱਚ ਹੀ ਪੇਟ ਦੀ ਚਰਬੀ ਪਿਘਲਣੀ ਸ਼ੁਰੂ ਹੋ ਜਾਵੇਗੀ। ਨੰਬਰ ਇਕਾਹਠ, ਕੱਦੂ ਖਾਣ ਦੇ ਨਾਲ ਚਿਹਰੇ ਦੀ ਰੰਗਤ ਨਿਖਰਨ ਲੱਗ ਜਾਂਦੀ ਆ। ਨੰਬਰ ਬਾਹਠ, ਖਜੂਰ ਅਤੇ ਦਹੀਂ ਨੂੰ ਇਕੱਠੇ ਖਾਣ ਦੇ ਨਾਲ ਛਾਤੀ ਸਾਫ਼ ਰਹਿੰਦੀ ਆ ਤੇ ਬਲਗਮ ਵੀ ਨਹੀਂ ਜੰਮਦਾ ਅਤੇ ਗਲਾ ਵੀ ਸਾਫ਼ ਹੋ ਜਾਂਦਾ ਹੈ। ਨੰਬਰ ਤਰੇਹਠ, ਦੁੱਧ ਵਿੱਚ ਕਲੌਂਜੀ ਦੇ ਦੋ ਦਾਣੇ ਪਾ ਕੇ ਪੀਣ ਦੇ ਨਾਲ ਇਨਸਾਨ ਦੇ ਜਿਸਮ ਅੰਦਰ ਤਾਕਤ ਆ ਜਾਂਦੀ ਆ। ਨੰਬਰ ਚੌਂਹਠ, ਜੇਕਰ ਸੀਨੇ ਵਿੱਚ ਜਲਨ ਹੋਵੇ ਤਾਂ ਕੇਲਾ ਖਾਓ। ਕੇਲਾ ਖਾਣ ਦੇ ਨਾਲ ਸੀਨੇ ਦੀ ਜਲਨ ਬਿਲਕੁਲ ਠੀਕ ਹੋ ਜਾਂਦੀ ਆ। ਨੰਬਰ ਪੈਂਹਠ, ਜੋ ਬੱਚਾ ਖਾਣਾ ਨਹੀਂ ਖਾਂਦਾ ਉਹਨਾਂ ਨੂੰ ਇਹ ਨੁਸਖਾ ਅਜ਼ਮਾ ਕੇ ਦੇਖੋ। ਮਿਸ਼ਰੀ ਦਾ ਇੱਕ ਕੱਪ ਪਾਣੀ ਵਿੱਚ ਉਬਾਲ ਕੇ ਬੱਚੇ ਨੂੰ ਖਵਾ ਦਿਓ, ਬੱਚਿਆਂ ਵਿੱਚ ਭੁੱਖ ਲੱਗਣੀ ਵੱਧ ਜਾਵੇਗੀ। ਨੰਬਰ ਛਿਆਹਠ, ਜੇਕਰ ਖੁਸ਼ਕੀ ਕਾਰਨ ਤੁਹਾਡੀ ਆਵਾਜ਼ ਬੈਠ ਜਾਵੇ ਤਾਂ ਸੱਤ ਬਦਾਮ, ਸੱਤ ਕਾਲੀਆਂ ਮਿਰਚਾਂ ਅਤੇ ਖੰਡ ਦੇ ਦਾਣੇ ਵਿੱਚ ਮਿਲਾ ਕੇ ਇਸ ਨੂੰ ਚੱਟਣ ਦੇ ਨਾਲ ਤੁਹਾਡੀ ਆਵਾਜ਼ ਸਹੀ ਹੋ ਜਾਵੇਗੀ। ਨੰਬਰ ਸਤਾਹਠ, ਕਲੌਂਜੀ ਦਾ ਰਸ ਦਹੀਂ ਵਿੱਚ ਮਿਕਸ ਕਰਕੇ ਵਾਲਾਂ ਉੱਪਰ ਲਗਾਉਣ ਦੇ ਨਾਲ ਵਾਲ ਕਦੇ ਵੀ ਸਫੇਦ ਨਹੀਂ ਹੁੰਦੇ। ਨੰਬਰ ਅਠਾਹਠ, ਸ਼ਹਿਦ ਨੂੰ ਸਿਰਕੇ ਵਿੱਚ ਮਿਲਾ ਕੇ ਖਾਓ, ਤੁਹਾਡੇ ਦੰਦ ਸਾਰੀ ਉਮਰ ਲਈ ਮਜ਼ਬੂਤ ਹੋ ਜਾਣਗੇ। ਨੰਬਰ ਉਣਹੱਤਰ, ਖਾਣੇ ਨਾਲ ਹਰੀ ਮਿਰਚ ਦਾ ਸੇਵਨ ਜ਼ਰੂਰ ਕਰੋ, ਨਜ਼ਰ ਤੇਜ਼ ਹੋ ਜਾਵੇਗੀ। ਨੰਬਰ ਸੱਤਰ, ਤਰਬੂਜ਼ ਹੱਡੀਆਂ ਨੂੰ ਕਮਜ਼ੋਰ ਕਰਨ ਵਾਲੀਆਂ ਬਿਮਾਰੀਆਂ ਨੂੰ ਸਾਡੇ ਤੋਂ ਦੂਰ ਰੱਖਦਾ ਹੈ। ਨੰਬਰ ਇਕਹੱਤਰ, ਲੌਂਗ ਨੂੰ ਠੰਡੇ ਮੌਸਮ ਵਿੱਚ ਹੀ ਖਾਣਾ ਚਾਹੀਦਾ ਹੈ ਕਿਉਂਕਿ ਇਸ ਦੀ ਤਸੀਰ ਬਹੁਤ ਜ਼ਿਆਦਾ ਗਰਮ ਹੁੰਦੀ ਆ। ਨੰਬਰ ਬਹੱਤਰ, ਹਾਜ਼ਮਾ ਠੀਕ ਰੱਖਣ ਲਈ ਖਾਣੇ ਤੋਂ ਬਾਅਦ ਤਾਜ਼ਾ ਅਦਰਕ ਇੱਕ ਟੁਕੜਾ ਖਾ ਲੈਣਾ ਚਾਹੀਦਾ ਹੈ। ਨੰਬਰ ਤਿਹੱਤਰ, ਚੁਕੰਦਰ ਦੇ ਪੱਤਿਆਂ ਨੂੰ ਉਬਾਲ ਕੇ ਉਸਦੇ ਪਾਣੀ ਦੇ ਨਾਲ ਸਿਰ ਧੋ ਲੈਣ ਦੇ ਨਾਲ ਸਿਰ ਦੀ ਖੁਸ਼ਕੀ ਬਿਲਕੁਲ ਦੂਰ ਹੋ ਜਾਂਦੀ ਆ। ਨੰਬਰ ਚੁਹੱਤਰ, ਰਾਤ ਨੂੰ ਘੱਟ ਖਾਣਾ ਖਾਣ ਦੇ ਨਾਲ ਮੋਟਾਪਾ ਘੱਟ ਹੋ ਜਾਂਦਾ ਹੈ। ਨੰਬਰ ਪਚੱਤਰ, ਅਦਰਕ ਨੂੰ ਘਿਓ ਵਿੱਚ ਤਲ ਕੇ ਖਾਣ ਦੇ ਨਾਲ ਸਾਨੂੰ ਬਲਗਮ ਅਤੇ ਦਮੇ ਤੋਂ ਬਚਾਅ ਰਹਿੰਦਾ ਹੈ। ਨੰਬਰ ਛਿਹੱਤਰ, ਦਹੀਂ ਖਾਣ ਦੇ ਨਾਲ ਡਿਪਰੈਸ਼ਨ ਅਤੇ ਦਿਮਾਗੀ ਦਬਾਅ ਤੋਂ ਛੁਟਕਾਰਾ ਮਿਲਦਾ ਹੈ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਤੁਹਾਡੇ ਆਪਣੇ ਚੈਨਲ sanjhe aagaaz ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।